ਸਤਿਗੁਰੂ ਜੀ ਨੇ ਜੋ ਬਾਣੀ ਵਿੱਚ ਲਿਖ ਕੇ ਦਿੱਤਾ ਹੈ, ਉਹ ਮਹਾਰਾਜ ਨੇ ਆਪਣੇ ਸਰੀਰ ਤੇ ਹੰਢਾਇਆ, ਉਹ ਵਰਤਾਇਆ, ਉਸੇ ਤਰ੍ਹਾਂ ਹੀ ਵਰਤਾਰਾ। ਸਾਈਂ ਜੀ ਨੇ ਕਿਹਾ ਸੀ ਨਾ, ਵੱਡੀ ਗੱਲ ਹੀ ਕਰ ਦਿੰਦੇ ਆ, ਛੋਟੀ ਕਾਹਤੋਂ ਕਰਦੇ? ਕਹਿੰਦੇ ਤੁਸੀਂ ਲਿਖ ਦਿੱਤਾ ਮਹਾਰਾਜ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਕਿਹੜਾ ਸਿੱਖ ਜਿਹੜਾ ਸਰੀਰ ਦਾ ਬੰਦ ਬੰਦ ਕਟਵਾ ਕੇ ਆਪਣੇ ਆਪ ਨੂੰ ਅੱਗ ਵਿੱਚ ਸਾੜ ਦੇ, ਆਪਣੇ ਆਪ ਨੂੰ ਤਪਾ ਲਏ ਤੇ ਕੁਰਬਾਨ ਹੋ ਜੇ ਗੁਰੂ ਦੇ ਪਿਆਰ ਵਿੱਚ। ਮਹਾਰਾਜ ਕਹਿੰਦੇ ਸਾਈਂ ਜੀ ਇਹ ਸੱਚ ਲਿਖਿਆ, ਬਾਣੀ ਤਿੰਨ ਕਾਲ ਸੱਤ ਹੈ। ਜਦੋਂ ਸਮਾਂ ਆਇਆ, ਦਸ ਜੂਨ ਨੂੰ ਆ ਰਿਹਾ ਨਾ ਮਹਾਰਾਜ ਦਾ ਸ਼ਹੀਦੀ ਦਿਹਾੜਾ, ਜਦੋਂ ਸਮਾਂ ਆਇਆ ਸਤਿਗੁਰੂ ਕਹਿੰਦੇ ਸਾਈਂ ਜੀ ਆ ਜਾਓ, ਦੇਖੋ ਅੱਜ ਉਹ ਸਮਾਂ ਬਣ ਗਿਆ ਜਦੋਂ ਤਨ ਮਨ ਕਾਟ ਕਾਟ ਸਰਬ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਇਹਨੂੰ ਪ੍ਰੈਕਟੀਕਲ ਕਰਨ ਦਾ ਸਮਾਂ ਆ ਗਿਆ ਤੇ ਮਹਾਰਾਜ ਨੇ ਪ੍ਰੈਕਟੀਕਲ ਕਰਕੇ ਵਿਖਾਇਆ। ਤੱਤੀ ਲੋਅ ਤੇ ਬੈਠੇ, ਸੀਸ ਵਿੱਚ ਰੇਤ ਗਰਮ ਪਵਾਈ, ਦੇਗ ਵਿੱਚ ਉਬਲੇ ਮਹਾਰਾਜ, ਤੇ ਮਾਸਾ ਵੀ ਗਿਲਾ ਨਹੀਂ ਕੀਤਾ ਉਸ ਪਰਮਾਤਮਾ ਨਾਲ। ਤੇ ਪਤਾ ਕੀ ਕਿਹਾ? ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਇਹਨੂੰ ਕਹਿੰਦੇ ਨੇ ਪ੍ਰੈਕਟੀਕਲ, ਗੱਲਾਂ ਨਹੀਂ। ਜੇ ਗੁਰੂ ਸਾਹਿਬ ਨੇ ਕਿਹਾ ਕਿ ਸਿੱਖੋ ਸੇਵਾ ਤੋਂ ਬਿਨਾ ਮਨ ਨੇ ਸ਼ੁੱਧ ਨਹੀਂ ਹੋਣਾ, ਸੇਵਾ ਤੋਂ ਬਿਨਾ ਤੇਰੇ ਅੰਦਰ ਸਿੱਖਾਂ ਨਿਮਰਤਾ ਨਹੀਂ ਜੇ ਆਉਣੀ, ਤੇ ਇਹ ਕਰ, ਤਾਂ ਮਹਾਰਾਜ ਨੇ ਪਹਿਲਾਂ ਕਰਕੇ ਵਿਖਾਈ। ਦੂਸਰੇ ਪਾਤਸ਼ਾਹ ਭਾਈ ਲਹਿਣੇ ਤੋਂ ਅੰਗਦ ਗੁਰੂ ਬਣਦੇ ਨੇ, ਗੁਰੂ ਅੰਗਦ ਬਣਦੇ ਨੇ, ਤੇ ਕਿੱਡੀ ਕਠਨ ਘਾਲਣਾ ਪਹਿਲਾਂ। ਜੇ ਗੁਰੂ ਨੇ ਰਾਤ ਨੂੰ ਕਹਿ ਦਿੱਤਾ ਵੀ ਅੱਧੀ ਰਾਤ ਨੂੰ ਮਹਾਰਾਜ ਕਹਿੰਦੇ ਲਹਿਣੇ ਆਓ, ਦਿਨ ਦੁਪਹਿਰਾ ਹੋਇਆ ਖੜਾ, ਤੂੰ ਸੁੱਤਾ ਪਿਆ। ਕਹਿੰਦਾ ਹਾਂ ਮਹਾਰਾਜ ਦੁਪਹਿਰਾ ਹੀ ਹੋਇਆ। ਇਹਨੂੰ ਕਹਿੰਦੇ ਨੇ ਸੱਤ ਵਚਨ ਕਹਿਣ ਸਿੱਖਣਾ। ਜੇ ਦੁਪਹਿਰ ਨੂੰ ਮਹਾਰਾਜ ਨੇ ਕਹਿਣਾ ਤੂੰ ਅੱਧੀ ਰਾਤ ਨੂੰ ਕੀ ਕਰਦਾ, ਟਿਕ ਜਾ। ਕਹਿਣਾ ਹਾਂ ਮਹਾਰਾਜ ਅੱਧੀ ਰਾਤ ਹੀ ਹੋਈ। ਭਾਵ ਕਿ ਸਿੱਖ ਨੂੰ ਰਜਾ ਵਿੱਚ ਰਹਿਣਾ ਸਿੱਖਣਾ ਪੈਂਦਾ ਹੈ, ਸਿਖਾਉਂਦਾ ਹੈ ਗੁਰੂ। ਬਚਨ ਮੰਨਣਾ ਸਿਖਾਉ, ਸੱਤ ਬਚਨ ਕਹਿਣਾ ਸਿੱਖ ਜਾਏ। ਗੁਰੂ ਅਮਰਦਾਸ ਪਾਤਸ਼ਾਹ ਨੇ ਤਾਂ ਗਾਗਰ ਢੋਈ ਬਾਰਾਂ ਸਾਲ ਸੇਵਾ ਕਰਕੇ ਬੁਢੇਪੇ ਵਿੱਚ। ਗੁਰੂ ਰਾਮਦਾਸ ਪਾਤਸ਼ਾਹ ਨੇ ਤਾਂ ਸੇਵਾ ਟੋਕਰੀ ਢੋਈ। ਦੁਨੀਆ ਨੇ ਬਹੁਤ ਕੁਛ ਕਿਹਾ, ਪਰਵਾਹ ਨਹੀਂ ਕੀਤੀ।
ਇੱਕੋ ਹੀ ਬਚਨ ਕੰਨਾਂ ਵਿੱਚ ਪਾ ਲਿਆ ਵੀ ਜਿਹੜੇ ਸੇਵਕ ਬਣ ਜਾਂਦੇ ਆ ਨਾ ਗੁਰੂ ਦੇ, ਜਿਨ੍ਹਾਂ ਨੇ ਮਾਰਗ ਤੇ ਪੈਰ ਧਰ ਲਿਆ ਤੇ ਕਿਸੇ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਨੇ, ਉਹ ਦੁਨੀਆ ਦੇ ਲੋਕੋ ਭਾਵੇਂ ਗਾਲਾਂ ਕੱਢੋ, ਭਾਵੇਂ ਤਾਨੇ ਮਾਰੋ, ਭਾਵੇਂ ਮਿਹਣੇ ਮਾਰੋ, ਰੱਬ ਦੇ ਸੇਵਕਾਂ ਨੂੰ ਲੱਗਦੇ ਨਹੀਂ ਹੁੰਦੇ। ਆਖੋ ਸਤਨਾਮ। ਉਹ ਪਰਵਾਹ ਨਹੀਂ ਕਰਦੇ ਹੁੰਦੇ। ਸੇਵਕ ਨਾ ਮੰਨਦੇ ਜੀ ਦੁਨੀਆ ਦੇ ਤਾਨੇ ਮਿਹਣੇ, ਸੇਵਕ ਨਾ ਮੰਨਦੇ ਜੀ ਦੁਨੀਆ ਦੇ ਤਾਨੇ ਮਿਹਣੇ,
ਸੇਵਕ ਨਾ ਮੰਨਦੇ ਜੀ ਦੁਨੀਆ ਦੇ ਤਾਨੇ ਮਿਹਣੇ, ਸੇਵਕ ਨਾ ਮੰਨਦੇ ਜੀ ਦੁਨੀਆ ਦੇ
ਤਾਨੇ ਮਿਹਣੇ,
ਸੇਵਕ ਨਾ ਮੰਨਦੇ ਜੀ ਨਾ ਮੰਨਦੇ ਜੀ ਦੁਨੀਆ ਦੇ ਤਾਨੇ ਮਿਹਣੇ।
ਉਹ ਸੇਵਕ ਨਾ ਮੰਨਦੇ ਜੀ ਦੁਨੀਆ ਦੇ ਤਾਨੇ, ਸੇਵਕ ਨਾ ਮੰਨਦੇ ਜੀ ਦੁਨੀਆ ਦੇ ਤਾਨੇ ਮਿਹਣੇ,
ਸੇਵਕ ਨਾ ਮੰਨਦੇ ਜੀ ਦੁਨੀਆ ਦੇ ਤਾਨੇ ਮਿਹਣੇ, ਸੇਵਕ ਨਾ ਮੰਨਦੇ ਜੀ ਦੁਨੀਆ ਦੇ ਤਾਨੇ ਮਿਹਣੇ। ਦੁਨੀਆ ਦੇ ਤਾਨੇ ਮਿਹਣੇ,
ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ,
ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ,
ਉਹ ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ,
ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ, ਦੁਨੀਆ ਦੇ ਤਾਨੇ ਮਿਹਣੇ।
ਵਾਹ।
ਦੁਨੀਆ ਦੇ ਤਾਨੇ ਮਿਹਣੇ।
ਸੇਵਕ ਨਾ ਮੰਨਦੇ ਜੀ, ਦੁਨੀਆ ਦੇ ਤਾਨੇ ਮਿਹਣੇ। ਸੇਵਕ ਨਾ ਮੰਨਦੇ ਜੀ, ਦੁਨੀਆ ਦੇ ਤਾਨੇ ਮਿਹਣੇ।
ਸੇਵਕ ਨਾ ਮੰਨਦੇ ਜੀ, ਦੁਨੀਆ ਦੇ ਤਾਨੇ ਮਿਹਣੇ। ਸੇਵਕ ਨਾ ਮੰਨਦੇ ਜੀ, ਦੁਨੀਆ ਦੇ ਤਾਨੇ ਮਿਹਣੇ। ਨਾ ਮੰਨਦੇ ਜੀ, ਦੁਨੀਆ ਦੇ ਤਾਨੇ ਮਿਹਣੇ।
ਜਾਂ ਤਾਂ ਦੁਨੀਆ ਮੂਹਰੇ ਹਾਰਨਾ ਪਏਗਾ, ਜਾਂ ਫਿਰ ਗੁਰੂ ਮੂਹਰੇ ਹਾਰ ਜਾ। ਆਖੋ ਸਤਨਾਮ।
ਵਾਹਿਗੁਰੂ।
ਦੁਨੀਆ ਮੂਹਰੇ ਹਾਰ ਜਾਏਗਾ, ਲੋਕ ਠੇਡੇ ਮਾਰਨਗੇ, ਯਾਦ ਰੱਖੀ। ਗੁਰੂ ਮੂਹਰੇ ਹਾਰ ਜਾਏਗਾ ਤਾਂ ਲੋਕ ਸਤਿਕਾਰ ਕਰਨਗੇ। ਆਖੋ ਸਤਨਾਮ।
ਵਾਹਿਗੁਰੂ।
ਗੁਰਮੁਖੋ, ਦੁਨੀਆ ਨੂੰ ਕਿਸੇ ਦੀ ਕਦਰ ਨਹੀਂ ਹੈ, ਗੁਰੂ ਕਦਰ ਪਾਉਂਦਾ ਹੈ। ਉਹ ਕਹਿੰਦੇ ਅਬ ਹਮ ਚੱਲੀ ਠਾਕੁਰ ਪੈ ਹਾਰ। ਸਭ ਕੁਝ ਸੌਂਪ ਦਿੱਤਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ।
ਪਾਈਐ।
ਅਬ ਹਮ ਚੱਲੀ ਠਾਕੁਰ ਪੈ ਹਾਰ, ਅਬ ਸ਼ਰਨ ਪ੍ਰਭੂ ਤੋਰੀ ਆਈ, ਰਾਖ ਪ੍ਰਭੂ ਭਾਵੇਂ ਭਾਵੇਂ ਰੱਖ ਲੈ ਤੇ ਭਾਵੇਂ ਮਾਰ ਦੇ, ਮੈਂ ਤੇਰੀ ਸ਼ਰਨ ਵਿੱਚ ਆ ਗਿਆ। ਆਖੋ ਸਤਨਾਮ।
ਵਾਹਿਗੁਰੂ।
ਸਮਰਪਿਤ, ਸਰੈਂਡਰ ਕਰ ਦੇਣਾ, ਆਪਣੇ ਆਪ ਨੂੰ ਸਮਰਪਿਤ ਕਰ ਦੇਣਾ ਗੁਰੂ ਤਨ ਮਨ ਤੇ ਧਨ ਕਰਕੇ। ਤੇ ਬੇਨਤੀ ਕਰਾਂ ਕਿ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਜ਼ਿਆਦਾਤਰ ਗੁਰੂ ਕੋਲ ਆਉਂਦੇ ਆ।